ਮੈਂ ਰਾਸ਼ਟਰੀ ਸੰਚਾਲਕ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ। ਸਭ ਤੋਂ ਪਹਿਲਾਂ ਤੁਹਾਡਾ ਇੱਥੇ ਆਉਣ ਤੇ ਮੈਂ ਧੰਨਵਾਦ ਕਰਦਾ, ਜਿੰਨਾ ਮੇਰਾ ਪੱਤਰਕਾਰ ਭਾਈਚਾਰਾ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭੋਗਪੁਰ ਵਿੱਚ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਬੀਤੀ 15 ਤਰੀਕ ਨੂੰ ਇੱਟਾਂਬੱਦੀ ਰੋਡ ਬਰਿਆਮ ਜਿਹੜਾ ਆਪਣਾ ਸਰਿਸ਼ਤਾ ਹੈਗਾ, ਉੱਥੇ ਦੋ ਨੌਜਵਾਨ ਮੁੰਡਿਆਂ ਦਾ ਜਿਹੜਾ accident, ਜੋ ਸਾਨੂੰ ਪਤਾ ਲੱਗਿਆ, ਡੈਥ ਹੋਈ ਹੈ। ਬਹੁਤ ਮੰਦਭਾਗੀ ਘਟਨਾ ਹੈ। ਅਸੀਂ ਅੱਜ ਵੱਖ ਵੱਖ jathebandiya ਦੇ ਆਗੂ, ਮੇਰੇ ਨਾਲ ਮੋਨੂ ਤੇਜੀ ਜੀ ਹੈ, ਜਸ ਕਲਿਆਣ ਜੀ ਹੈ, ਬਰਾਮ ਜੀ, ਹੋਰ ਵੀ ਜਿੰਨੇ ਵੱਖ ਵੱਖ jathebandiya ਦੇ ਵੀਰ ਜੀ ਆ, ਅਸੀਂ ਅੱਜ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ ਤੁਹਾਡੇ ਨਾਲ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਮੂਹਕ ਤੌਰ ਤੇ ਜਿਹੜਾ ਬੱਚੇ, ਜਿਹੜੇ ਨੌਜਵਾਨ ਜਿਨ੍ਹਾਂ ਦੀ ਡੈਥ ਹੋਈ ਆ, ਜਿਨ੍ਹਾਂ ਦੀ ਮ੍ਰਿਤੂ ਹੋਈ ਆ, ਅਸੀਂ ਸਾਰੇ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦੇ ਹਾਂ। ਬਹੁਤ ਦੁੱਖ ਦੀ ਗੱਲ ਹੈ, ਕਿਸੇ ਦੇ ਨੌਜਵਾਨ ਪੁੱਤ ਦਾ ਦੁਨੀਆ ਤੋਂ ਚਲੇ ਜਾਣਾ ਔਰ ਦੁੱਖ ਦੀ ਘੜੀ ਹੈ। ਅਸੀਂ ਆਪਣੀਆਂ ਭਾਵਨਾਵਾਂ ਵੀ ਉਹਨਾਂ ਨਾਲ ਵਿਅਕਤ ਕਰਦੇ ਹਾਂ ਕਿ ਸਾਨੂੰ ਵੀ ਦੁੱਖ ਆ ਸਾਰਿਆਂ ਨੂੰ। ਪਰ ਪ੍ਰਸ਼ਾਸਨ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਹਾਂ, ਜੇ ਪਰਿਵਾਰ ਨੂੰ ਲੱਗਦਾ ਹੈ ਕਿ ਇਹ ਜਿਹੜੀ ਆ ਐਕਸੀਡੈਂਟਲ ਜਿਹੜੀਆਂ ਮੌਤਾਂ ਹੋਈਆਂ, ਕੋਈ ਜਾਂਚ ਦਾ ਵਿਸ਼ਾ ਹੈ, ਤੇ ਉਹ ਪੁਲਿਸ ਪ੍ਰਸ਼ਾਸਨ ਨੇ ਕਰਨੀ ਹੈ। ਸੋ ਸਾਡੇ ਪਰਿਵਾਰ ਇੱਕ ਦੋ ਹੈਗੇ ਆ ਵਿੱਚ ਬੈਠੇ, ਸਾਡੇ ਬਿਸ਼ਨ ਜੀ ਆ, ਕਿਤੇ ਕੋਈ ਗੱਲ ਉੱਠੀ ਹੈ ਵੀ ਇਹਨਾਂ ਦਾ ਵਿੱਚ ਕੋਈ ਰੋਲ ਹੈ। ਦੇਖੋ, ਅਸੀਂ ਇਸ ਪਰਿਵਾਰ ਨਾਲ ਨਿੱਜੀ ਵੀ ਜਾਣਦੇ ਹਾਂ, ਬਿਸ਼ਨ ਹੋਣਾਂ ਦੇ ਪਰਿਵਾਰ ਨੂੰ, ਚਲੋ ਨਾਮ ਕੱਢ ਪਰਿਵਾਰ ਹੈਗਾ, ਉਹ ਚੰਗਾ ਪਰਿਵਾਰ ਆ।
ਪਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਉਹ ਬੱਚਿਆਂ ਨਾਲ, ਉਹ ਪਰਿਵਾਰਾਂ ਨਾਲ ਬਹੁਤ ਮਾੜੀ ਹੋਈ ਆ। ਪਰਚਾ ਬਣਦਾ ਜੇ ਪਰਿਵਾਰ ਨੂੰ ਸ਼ੱਕ ਆ ਤਾਂ ਜਿਨ੍ਹਾਂ ਦੇ ਬੱਚੇ ਗਏ ਆ ਉਹਨਾਂ ਦੇ ਪਰਿਵਾਰਾਂ ਨੂੰ ਹੱਕ ਆ ਜਾਂਚ ਕਰਾਉਣ ਦਾ, ਜੇ ਉਹਨਾਂ ਨੂੰ ਲੱਗਦਾ। ਪਰ ਪ੍ਰਸ਼ਾਸਨ ਨੂੰ ਇਹ ਅਗਾਹ ਕਰਦੇ ਆ ਵੀ ਦੇਖੋ ਐਵੇਂ ਕਿਸੇ ਦੇ ਹੋਰ ਬੱਚਿਆਂ ਨਾਲ ਧੱਕਾ ਨਾ ਹੋਵੇ, ਕਿਸੇ ਦੇ ਬੱਚਿਆਂ ਨਾਲ, ਕੋਈ ਪਰਿਵਾਰ ਹੈ, ਚਾਹੇ ਬਿਸ਼ਨ ਜੀ ਦਾ ਪਰਿਵਾਰ ਹੈ, ਚਾਹੇ ਕੋਈ ਪਰਿਵਾਰ ਹੈ, ਪਰਚਾ ਕਰਾਉਣਾ ਹਰ ਬੰਦੇ ਦਾ ਰਾਈਟ ਬਣਦਾ, ਕਾਨੂੰਨੀ ਹੱਕ ਆ। ਪਰ ਮਤਲਬ ਇਹ ਨਾ ਪੁਲਿਸ ਪ੍ਰਸ਼ਾਸਨ ਨੂੰ ਇਹ ਅਗਾਹ ਕਰਨਾ ਚਾਹੁੰਦੇ ਆ ਵੀ ਕਿਤੇ ਜਲਦਬਾਜ਼ੀ 'ਚ ਕੋਈ ਇਹੋ ਜਿਹਾ ਨਾ ਕੰਮ ਕਰਤਾ ਜਾਵੇ ਜਾਂ ਕੋਈ ਇਹੋ ਜਿਹੇ ਬੰਦਿਆਂ ਦੇ ਨਾਂ ਨੋਮੀਨੇਟ ਕਰ ਦਿੱਤੇ ਜਾਣ ਪਰਚੇ ਦੇ ਵਿੱਚ, ਜਿਹੜਾ ਫਿਰ ਸਮਾਜ ਆ ਉਹ ਕਿਸੇ ਹੋਰ ਦਿਸ਼ਾ ਵੱਲ ਨੂੰ ਜਾਏ। ਜਿਹੜੀ ਮੈਂ ਪਹਿਲਾਂ ਹੀ ਬੇਨਤੀ ਕੀਤੀ ਵੀ ਜਿਹੜੀ ਮੌਤਾਂ ਹੋਈਆਂ, ਸਾਡਾ ਉਸ ਪਰਿਵਾਰ ਦੇ ਨਾਲ ਸਾਡੀ ਪੂਰੀ ਹਮਦਰਦੀ ਆ, ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਔਰ ਪ੍ਰਸ਼ਾਸਨ ਦੇ ਨਾਲ ਵੀ। ਜਿੱਥੇ ਕਿਤੇ ਸਾਡੇ ਬੰਦਿਆਂ ਦੀ, ਬਿਸ਼ਨ ਦੇ ਪਰਿਵਾਰ ਦੀ, ਇਹਨਾਂ ਦੀ ਜਾਂਚ ਦੇ ਵਿੱਚ ਕਿਤੇ ਜ਼ਰੂਰਤ ਪੈਂਦੀ ਹੈ ਔਰ ਅਸੀਂ ਪੂਰਾ ਜਿਹੜੀ ਆ ਪ੍ਰਸ਼ਾਸਨ ਨਾਲ ਵੀ ਖੜ੍ਹੇ ਹਾਂ, ਅਸੀਂ ਪੂਰੀ ਉਹਨਾਂ ਨਾਲ ਕੋਆਪਰੇਟ ਕਰਾਂਗੇ। ਪਰ ਇੱਕ ਗੱਲ ਹੈਗੀ ਆ, ਧੱਕਾ ਨਾ ਕੀਤਾ ਜਾਵੇ, ਪ੍ਰੈਸ਼ਰ ਲਈ ਨਹੀਂ, ਕੋਈ ਪ੍ਰੈਸ਼ਰ ਬਣ ਜਾਵੇ ਜਾਂ ਕੋਈ ਰਾਜਨੀਤਿਕ ਪ੍ਰੈਸ਼ਰ ਬਣ ਜਾਵੇ ਤੇ ਉਹ ਪਰਚਾ ਦੇ ਵਿੱਚ ਨਾ ਨੋਮੀਨੇਟ ਕਰ ਦਿੱਤੇ ਜਾਣ, ਇਸ ਚੀਜ਼ ਦੇ ਅਸੀਂ ਧੱਕੇ ਦੇ ਖਿਲਾਫ ਹੈ। ਬਾਕੀ ਪਰਿਵਾਰਾਂ ਦੇ ਨਾਲ ਸਾਡੀ ਸਹਿਮਤੀ।
ਇੱਕ ਮਿੰਟ, ਕੁੱਲ ਮਿਲਾ ਕੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਹਾਨੂੰ ਇਹ ਆਸ਼ੰਕਾ ਹੈਗੀ ਆ ਕਿ ਉਸ ਕੇਸ ਵਿੱਚ ਤੁਹਾਡੇ ਜਿਹੜੇ ਕੁਝ ਨਾਮ ਸ਼ਾਮਲ ਕੀਤੇ ਜਾ ਸਕਦੇ ਆ। ਤੁਹਾਨੂੰ ਲੱਗਦਾ ਵੀ ਤੁਸੀਂ ਪ੍ਰਸ਼ਾਸਨ ਨੂੰ ਇੱਕ ਤਰ੍ਹਾਂ ਨਾਲ ਇਹ ਮਤਲਬ ਉਹ ਵਾਰਨਿੰਗ ਦੇ ਰਹੇ ਆ ਵੀ ਜੇ ਸਾਡੇ ਖਿਲਾਫ ਕੋਈ ਇੱਦਾਂ ਕੀਤਾ ਤੇ ਅਸੀਂ ਮਤਲਬ
ਸੰਘਰਸ਼ ਕਰਾਂਗੇ ਜਾਂ ਕੁਛ ਵੀ
ਸੰਘਰਸ਼ ਕਰਾਂਗੇ, ਚੁੱਪ ਨਹੀਂ ਬੈਠਾਂਗੇ। ਮੈਂ ਤੁਹਾਡਾ ਇਹੀ ਹੈ ਨਾ?
ਨਹੀਂ ਪ੍ਰਧਾਨ ਜੀ, ਗੱਲ ਇਹ ਸ਼ਾਰਟਕਟ ਇਹ ਆ, ਮੰਨ ਲਓ ਵਾਰਨਿੰਗ ਨਹੀਂ, ਚਲੋ ਆਪਾਂ ਵਾਰਨਿੰਗ ਵੀ ਹੋ ਗਈ ਤੁਹਾਡੀ।
ਵਾਰਨਿੰਗ ਨਹੀਂ,
ਪ੍ਰਸ਼ਾਸਨ ਨੂੰ ਆਪਾਂ
ਪ੍ਰਸ਼ਾਸਨ ਨੂੰ ਨਹੀਂ, ਮੰਨ ਲਓ ਜੇ ਤੁਹਾਡੇ ਸਾਹਮਣੇ ਕੋਈ ਸਬੂਤ ਰੱਖ ਦਿੰਦੇ ਆ।
ਹਾਂਜੀ।
ਗੱਲ ਤੇ ਸਬੂਤਾਂ ਤੇ ਚੱਲਣੀ ਹੈ ਨਾ।
ਹਾਂ, ਡੂੰਘਾਈ ਨਾਲ ਜਾਂਚ ਕਰੇ।
ਡੂੰਘਾਈ ਨਾਲ ਜਾਂਚ ਕਰਕੇ ਮੰਨ ਲਓ ਤੁਹਾਡੇ ਸਾਹਮਣੇ ਕੋਈ ਸਬੂਤ ਰੱਖ ਦਿੰਦੇ ਆ ਤੁਹਾਡੇ ਉਹ ਬੰਦਿਆਂ ਦੇ ਵਿਰੁੱਧ।
ਠੀਕ ਹੈ ਜੀ।
ਹੈਂ, ਫਿਰ ਤਾਂ ਮੰਨਣਾ ਪੈਣਾ ਹੀ ਹੈ ਨਾ।
ਹਾਂ, ਨਹੀਂ, ਫਿਰ ਤਾਂ ਆਪਾਂ
ਕੋਈ ਗੱਲ ਨਹੀਂ।
ਠੀਕ ਹੈ ਨਾ?
ਦੁੱਧ ਦਾ ਦੁੱਧ ਪਾਣੀ
ਅਗਰ ਜੇ ਸਬੂਤਾਂ ਤੋਂ ਬਿਨਾਂ ਰੱਖਦੇ ਆ, ਫਿਰ ਤੁਸੀਂ ਜਿਹੜਾ ਉਹਦਾ
ਚਲੋ ਆਪਾਂ ਇਹ ਪਰਿਵਾਰਾਂ ਦੇ ਨਾਲ ਆ ਜੀ। ਹਾਂਜੀ।
ਦੇਖੋ, ਜੇ ਤਾਂ ਬਸ ਤੱਕ ਨਾ ਮੈਂ ਤੁਹਾਨੂੰ ਬੇਨਤੀ ਕੀਤੀ ਆ ਕਿ ਅਸੀਂ ਜਿਹੜੇ ਸਾਡੇ ਇਹ ਪਰਿਵਾਰ ਆ, ਬਿਸ਼ਨ ਦੀ ਫੈਮਿਲੀ ਆ, ਪਰਿਵਾਰ ਆ ਉਹਨਾਂ ਦਾ, ਮਤਲਬ ਜਿਹੜੀ ਵੀ ਕੋਈ ਨਿਆਇਕ ਜਾਂਚ ਆ,
ਉਹਦੇ ਕੋਆਪਰੇਟ ਕਰਨ ਲਈ ਤਿਆਰ ਹੈਗੇ ਆ।
ਪ੍ਰਸ਼ਾਸਨਿਕ ਜਾਂਚ ਆ ਕੋਈ ਵੀ, ਆਪਾਂ ਪੂਰਾ ਉਹਨਾਂ ਨਾਲ ਕੋਆਪਰੇਟ ਕਰਨ ਲਈ ਮੈਂ ਪਹਿਲਾਂ ਹੀ ਕਿਹਾ ਆਪਾਂ ਤਿਆਰ ਆ, ਆਪਾਂ ਤਤਪਰ ਸਹਿਯੋਗ ਕਰ ਵੀ ਰਹੇ ਆ।
ਸਹਿਯੋਗ ਕਰ ਵੀ ਰਹੇ ਆ। ਸਹਿਯੋਗ ਕਰ ਵੀ ਰਿਹਾ ਪਰਿਵਾਰ।
ਪਰ ਇਹ ਪ੍ਰਸ਼ਾਸਨ ਨੂੰ ਮੈਂ ਤਾੜਨਾ ਨਹੀਂ ਕਰਦਾ, ਪ੍ਰਸ਼ਾਸਨ ਨੂੰ ਅਪੀਲ ਕਰਦੇ ਪਏ ਵੀ ਦੇਖੋ ਕੋਈ ਜ਼ਬਰਦਸਤੀ ਕੋਈ ਇਹੋ ਜਿਹਾ ਨਾ ਕੋਈ ਕੰਮ ਹੋ ਜਾਵੇ ਵੀ ਦੇਖੋ, ਇੱਕ ਤਾਂ ਬੱਚੇ ਪਰਿਵਾਰ ਗਿਆ, ਦੂਜਾ ਪਰਿਵਾਰ ਵੀ ਆਪਾਂ ਮਤਲਬ ਐਵੇਂ ਹੀ ਧੱਕੇ ਨਾਲ ਨਜਾਇਜ਼ ਜਿੱਦਾਂ ਜੋ ਕੁਝ ਅੱਜ ਕੱਲ੍ਹ ਚੱਲਦਾ।
ਪਰ ਪ੍ਰਧਾਨ ਜੀ, ਇੱਥੇ ਇੱਕ ਸਵਾਲ ਇੱਥੇ ਇਹ ਆ ਕਿ ਇਹ ਫਿਰ ਪਰਿਵਾਰ ਕਿਉਂ, ਪਰਿਵਾਰ ਜਿਹੜਾ ਵਾ ਦੋਸ਼ ਲਾ ਰਿਹਾ ਵਾ? ਕੋਈ ਨਾ ਕੋਈ ਗੱਲ ਤਾਂ ਹੋਏਗੀ, ਜਾਂ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਵਾ ਕਿ ਇਹ ਬੰਦੇ ਜਿਹੜੇ ਵਿੱਚ ਹੈਗੇ ਆ, ਫਿਰ ਪਰਿਵਾਰ ਨੂੰ ਜਾਂ ਤਾਂ ਕੋਈ ਇਹਨਾਂ ਨੂੰ ਇਹੋ ਜਿਹੀ ਕੋਈ ਕਲੂ ਮਿਲਿਆ ਹੋਊਗਾ ਜਾਂ ਕੋਈ ਪਹਿਲਾਂ ਰੰਜਿਸ਼ ਇਹਨਾਂ ਦੀ ਹੈਗੀ ਆ, ਫਿਰ ਪਰਿਵਾਰ ਕਿਉਂ ਬਾਰ-ਬਾਰ ਦੋਸ਼ ਇਹਨਾਂ ਤੇ ਲਾ ਰਿਹਾ, ਕੀ ਕਾਰਨ ਹੈਗਾ?
ਦੇਖੋ, ਇਹ ਤਾਂ ਉਹ ਪਰਿਵਾਰ ਜਾਣਦਾ, ਜਿਨ੍ਹਾਂ ਦੇ ਨਾਲ ਉਹ ਹੈ ਉਹ ਜਾਣਦਾ ਹੈ ਨਾ।
ਮਤਲਬ ਇੱਕ ਕਈ ਵਾਰੀ ਨਾ ਤੁਸੀਂ ਵੀ ਪੱਤਰਕਾਰ ਭਾਈਚਾਰਾ, ਤੁਸੀਂ ਬਹੁਤ ਰੋਜ਼ ਇਹੋ ਜਿਹੇ ਕੇਸਾਂ 'ਚ ਵਿਚਰਦੇ ਆ। ਮਤਲਬ ਅੱਜ ਪਰਚਾ ਹੋ ਜਾਂਦਾ, ਦੂਜੇ ਦਿਨ ਝੂਠਾ ਵੀ ਹੋ ਜਾਂਦਾ ਉਹ। ਮੇਰਾ ਕਹਿਣ ਦਾ ਭਾਵ ਇਹ ਆ, ਜੇ ਇਨਕੁਆਰੀ ਹੋਵੇ, ਇਨਕੁਆਰੀ ਦੇ ਇਹਨਾਂ ਨੇ ਸਵਾਲ ਕੀਤਾ ਵੀ ਜੇ ਸਬੂਤ, ਹਾਂ ਸਬੂਤ ਮਿਲੇ ਕੋਈ ਨਹੀਂ, ਪਰ ਅਸੀਂ ਦੋਸ਼ੀ ਪਾਏ ਜਾਂਦੇ ਆ ਤਾਂ ਫਿਰ ਇਹ ਥੋੜ੍ਹੀ
ਇਨਕੁਆਇਰੀ।
ਆਪਾਂ ਨਾਲ ਆ ਪਰਿਵਾਰਾਂ ਦੇ ਜੀ,
ਫਿਰ ਵੀ ਪਰਿਵਾਰਾਂ ਨਾਲ ਜੇ ਆਪਾਂ ਜੇ ਬਿਸ਼ਨ ਲੱਗਦਾ ਅਸੀਂ ਖੜੇ ਆ, ਤਾਂ ਅਸੀਂ ਜੇ ਧੱਕੇ ਇਹਦੇ ਖਿਲਾਫ ਧੱਕਾ ਹੁੰਦਾ ਫਿਰ ਅਸੀਂ ਇਹਦੇ ਨਾਲ ਖੜੇ ਆ। ਤਾਂ ਜੇ ਕੋਈ ਨਾ ਕੋਈ ਪੁਖਤਾ, ਮਤਲਬ ਇੱਕ ਤਾਂ ਅੱਜ ਕੱਲ੍ਹ ਜਿੱਦਾਂ ਸਿਸਟਮ ਬਣਿਆ ਹੋਇਆ, ਅੱਜ ਕੱਲ੍ਹ AI ਦਾ ਜ਼ਮਾਨਾ ਹੈ।
ਇਹ ਇੱਕ ਸਿਰਫ ਕਰਨ ਮੁੰਡਾ ਹੀ ਹੈ ਨਾ?
ਹਾਂਜੀ।
ਕਰਨ ਦੇ ਵਿਰੋਧ ਹੀ ਕਰਦੇ ਨਾ ਗੱਲਬਾਤ ਉਹ।
ਸਾਗਰ ਮੁੰਡਾ।
ਸਾਗਰ ਦੇ ਕਰਨ ਦੇ ਵਿਰੁੱਧ ਜਿਹੜਾ ਕਰਦੇ ਆ।
ਮੇਨ ਸਾਗਰ।
ਮਤਲਬ ਸ਼ਡਯੰਤਰ ਨਾ ਕੋਈ ਵੀ ਰਚਿਆ ਜਾਵੇ, ਗਲਤ
ਹਾਂ।
ਨਹੀਂ, ਭੰਗੂ ਸਾਹਿਬ ਦਾ ਰਾਜਨੀਤਿਕ ਦਬਾਅ ਨਾ ਹੋਵੇ ਨਾ ਪੁਲਿਸ
ਧਾਰਨਾ ਨਾ ਬਣਾਈ ਜਾਵੇ।
ਰਾਜਨੀਤਿਕ ਦਬਾਅ ਦੇ ਨਾਲ।
ਹਾਂ, ਪੁਲਿਸ ਆਪਣੀ ਜਾਂਚ ਕਰਕੇ ਪੂਰੀ ਤਰ੍ਹਾਂ ਇਨਕੁਆਰੀ ਕਰਕੇ ਉੱਤੇ ਪੂਰਾ ਮਤਲਬ ਇਹ ਨਾ ਪੁਖਤਾ, ਜਿੱਦਾਂ ਤੁਸੀਂ ਪੁਖਤਾ ਸਬੂਤ ਜੇ ਪੁਲਿਸ ਕੋਈ ਦਿੰਦੀ ਸਾਨੂੰ ਤਾਂ
ਉਹ ਸਾਹਮਣੇ ਸਬੂਤ ਦਿਖਾ ਦਿੰਦੀ ਹੈ ਤੇ ਫਿਰ ਕੋਈ
ਹਾਂ, ਫੇਰ
ਉਹ ਤਾਂ ਜੇ ਗਲਤ ਢੰਗ ਦੇ ਨਾਲ, ਜੇ ਗਲਤ ਢੰਗ ਨਾਲ ਪਰਚਾ ਹੁੰਦਾ, ਜੇ ਨਹੀਂ ਸਬੂਤਾਂ ਦੇ ਬਣਾ ਤਾਂ ਉੱਥੇ ਤੁਸੀਂ ਸੰਘਰਸ਼ ਇਹਨਾਂ ਦੇ ਪ੍ਰਸ਼ਾਸਨ ਕੋਲ ਇਹ ਮੰਗ
ਤੇ ਆਪਾਂ ਖੜੇ ਆ ਜੀ ਪਰਿਵਾਰ ਨਾਲ ਜੀ।
ਫਿਰ ਇੱਕ ਜਥੇਬੰਦੀ ਬਹੁਤ jathebandiya ਹੋਰ ਵੀ ਆ ਜਾਣਗੀਆਂ।
ਕਰਦੇ ਆ ਕਿ ਸਾਡਾ ਜਿਹੜਾ ਨਾ ਮਤਲਬ
ਜੇ ਮੰਨ ਲਓ ਇਨਵੋਲਵ ਹੈ ਭੰਗੂ ਸਾਹਿਬ ਸਾਡੇ
ਧੱਕੇ ਨਾਲ
ਨਿਰਪੱਖ ਹੋ ਕੇ
ਬੰਦੇ, ਤੇ ਆਪਾਂ ਪਰਿਵਾਰਾਂ ਨਾਲ ਵੀ ਖੜੇ ਆ ਜੀ।
ਕਿ ਸਾਡੇ ਝੂਠਾ ਨਾ ਕਰ ਦੇਣ।
ਹਾਂਜੀ ਹਾਂਜੀ।
ਝੂਠਾ ਨਾ ਹੋਵੇ।
ਸੋਨੀ ਸਾਹਿਬ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਰਾਜਨੀਤਿਕ ਦਬਾਅ ਹੁੰਦਾ ਹੀ ਹੈ ਜੀ। ਹੁਣ ਤੁਹਾਨੂੰ ਪਤਾ ਪੁਲਿਸ ਨੇ ਕਿੱਦਾਂ 5 ਘੰਟੇ ਜਾਮ ਰਿਹਾ ਜੀ ਉੱਧਰ ਬਿਸ਼ਨ ਤੋਂ ਜੀ ਸਾਹਿਬ ਦੋ।
ਹਾਂਜੀ।
ਦੇਖੋ, ਖਾਸ ਕਾਰਨ ਮਤਲਬ ਜਿਹੜਾ ਕਿ ਇੱਧਰ ਨੂੰ ਅਟਰੈਕਸ਼ਨ ਹੋ ਰਹੀ ਆ, ਕੋਈ ਖਾਸ ਕਾਰਨ, ਕੋਈ ਇਹਨਾਂ ਦੀ ਪਹਿਲੀ ਰੰਜਿਸ਼ ਸੀ?
ਇਹ ਬਿਸ਼ਨ ਜੀ ਦੱਸ ਸਕਦੇ। ਬਿਸ਼ਨ ਜੀ, ਤੁਸੀਂ ਦੱਸੋ।
ਦੋ ਬੰਦਿਆਂ ਨੂੰ ਇਹ ਤੁਸੀਂ ਦੱਸਿਆ ਸਾਗਰ ਤੇ ਕਰਨ।
ਹਾਂਜੀ ਹਾਂਜੀ।
ਤੁਹਾਡੇ ਲੜਕੇ ਦਾ ਕੀ ਨਾਮ ਹੈ?
ਕਰਨ।
ਕਰਨ, ਕਰਨ।
ਤੇ ਸਾਗਰ ਦਾ ਕੀ ਇਹਦੇ ਚ ਲਿੰਕ ਹੈ ਜੀ?
ਇਹ ਕਰਨ ਨੂੰ ਪਤਾ।
ਸਾਗਰ ਨੂੰ।
ਉਹ ਸੌਰੀ, ਸਾਗਰ ਨੂੰ ਤੇ ਕਰਨ ਨੂੰ, ਇਹ ਦੋਨੇ ਹੀ ਹੈ।
ਇੱਕ ਮਿੰਟ, ਇੱਕ ਮਿੰਟ।
ਇਹ ਬੰਦੇ ਇੱਕ ਮਿੰਟ ਦਾ।
ਗੱਲ ਪਤਾ ਕੀ ਆ ਜੀ? ਹਾਂਜੀ ਹਾਂਜੀ।
ਉਹ ਆਏ ਭਲਾ ਇੱਥੇ?
ਜਿਹੜੇ ਲੜਕੇ ਆ ਇਹ ਇਸ
ਉੱਥੇ ਹੀ ਆ ਥਾਣੇ।
ਥਾਣੇ।
ਇਸ ਵੇਲੇ ਕਿੱਥੇ ਆ?
ਥਾਣੇ।
ਇਹ ਥਾਣੇ ਆ।
ਸਾਹਿਬ ਉਦੋਂ ਦੇ ਉੱਥੇ ਹੀ ਪੁਲਿਸ ਦੀ ਕਸਟਡੀ 'ਚ ਹੈ ਜੀ।
ਮੈਂ ਤੇ ਫੜਾ ਕੇ ਸਾਹਿਬ ਨੂੰ। ਜਿੱਦਣ
ਉਹ ਤਾਂ ਇਹਨਾਂ ਨੇ ਆਪ ਹੀ ਪਰਿਵਾਰ ਨੇ ਦੇ ਦਿੱਤਾ ਕਿ ਪੂਰੀ ਤਰ੍ਹਾਂ ਡੂੰਘਾਈ ਨਾਲ ਜਾਂਚ ਕਰ ਰਹੇ ਪੁਲਿਸ ਨਾ।
ਕਿਹਾ ਗਿਆ।
ਤੁਹਾਡਾ ਕੋਈ ਇਸ ਮਾਮਲੇ 'ਚ ਇਤਰਾਜ਼ ਨਹੀਂ?
ਹਾਂ, ਨਹੀਂ, ਨਹੀਂ, ਨਹੀਂ।
ਹਾਂ, ਜੇ ਦੋਸ਼ੀ ਹੁੰਦੇ ਤਾਂ ਭੱਜਣਾ, ਫਿਰ ਤਾਂ ਭਜਾਉਂਦੇ ਨਾ।
ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂਕਿ ਬੁੱਧਵਾਰ ਤੱਕ ਸਮਾਂ ਹੈ।
ਅਸੀਂ ਤਾਂ ਕੋਰਟ ਪਹਿਲਾਂ ਵੀ ਕੋਆਪਰੇਟ ਕਰ, ਮਤਲਬ ਕੋਆਪਰੇਟ ਕਰ ਰਹੇ ਹਾਂ।
ਵੈਸੇ ਇੱਕ ਚੀਜ਼ ਇਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਨਾਲ ਇੱਕ ਰਿਲੇਟਡ ਕੁਐਸਚਨ ਇਹ ਆ ਵੀ ਤੁਸੀਂ ਆਪਣੇ ਤੌਰ ਤੇ, ਤੁਸੀਂ ਖਾਸ ਤੌਰ ਤੇ ਤੁਸੀਂ ਲੋਕਲ ਵੀ ਹੈ, ਚਲੋ ਤੁਹਾਡੇ ਬੱਚੇ ਵੀ ਆ।
ਹਾਂਜੀ।
ਤੁਸੀਂ ਇਸ ਚੀਜ਼ ਨੂੰ ਥੋੜਾ ਬਹੁਤਾ ਆਪਣੇ ਤੌਰ ਤੇ ਕੁਝ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਵੀ ਕੀ ਜਾਂ ਕੁਝ ਹੋਰ ਆ, ਤੁਸੀਂ ਕੁਝ ਇਦਾਂ ਦਾ ਮਤਲਬ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਨਾ, ਉਸ 15 ਤਰੀਕ ਦੀ ਆਪਾਂ ਗੱਲ ਕਰਦੇ ਹਾਂ। ਅਸੀਂ ਬਿਆਸ ਸੀਗੇ ਉਦੋਂ, ਸਾਡੇ ਪਿੰਡ ਦਾ ਕੋਈ ਮਸਲਾ ਸੀਗਾ, ਅਸੀਂ ਉੱਥੇ ਰਾਜੀਨਾਮਾ ਕਰਾ ਕੇ ਆਏ ਹਾਂ ਸ਼ਾਮ ਨੂੰ।
ਬਿਆਸ ਪਿੰਡ?
ਹਾਂਜੀ ਹਾਂਜੀ, ਬਿਆਸ ਸ਼ਹਿਰ, ਉਹ ਡੇਰਾ, ਉੱਥੇ ਰਾਜੀਨਾਮਾ ਕਰਾ ਕੇ ਅਸੀਂ ਵੀ ਇੱਥੇ ਪਰਤੇ ਹਾਂ। ਤੇ ਮੇਰੇ ਕਰਨ ਭਤੀਜਾ ਜਿਹੜਾ, ਉਹ ਆਪਣੇ ਘਰ ਆਇਆ ਸੀਗਾ 15 ਦਿਨ ਬਾਅਦ, ਆਪਣੇ ਨਾਨਕਿਆਂ ਦੇ ਰਹਿ ਕੇ, ਕਿਉਂਕਿ ਦੂਜੇ ਦਿਨ ਪੇਪਰ ਸੀਗਾ।
ਇਹ ਨਹੀਂ, 15 ਤਰੀਕ ਨੂੰ ਕਰਨ ਆਇਆ ਘਰ?
ਕਰ ਹਾਂ, 3:30 4 ਵਜੇ।
ਜਿਸ ਦਿਨ ਇਹ ਘਟਨਾ ਵਾਪਰੀ।
ਉਸ ਤੋਂ ਬਾਅਦ ਮੈਂ ਜਦੋਂ ਘਰ ਪਰਤਿਆ ਤੇ ਮੇਰੇ ਪੈਰੀਂ ਹੱਥ ਲਾਇਆ ਉਹਨੇ।
15 ਦਿਨ ਬਾਹਰ ਰਿਹਾ ਉਹ?
ਹੈ, 15 ਦਿਨ ਉੱਥੇ ਆਪਣੇ ਨਾਨਕਿਆਂ ਦੇ ਰਿਹਾ, ਕਿਉਂਕਿ ਉੱਥੇ ਬੱਚੇ ਜਾਂਦੇ ਹੀ ਆ ਛੁੱਟੀਆਂ ਨੂੰ।
ਕਿਹੜਾ ਪਿੰਡ? ਕਿਹੜਾ ਪਿੰਡ?
ਬਟਾਲੇ ਤੋਂ, ਬਟਾਲੇ ਚੌਧਰੀ ਆ।
ਠੀਕ ਹੈ।
ਉੱਥੇ ਰਿਹਾ ਉਹ। ਉਸ ਤੋਂ ਬਾਅਦ ਆਇਆ ਤੇ ਚਲੋ ਆਪਾਂ ਮਿਲੇ ਆ, ਮੈਂ ਕਿਹਾ ਹਾਂ ਵੀ ਪੁੱਤ ਕਿੱਦਾਂ, ਠੀਕ ਹੈ? ਪੈਰੀਂ ਹੱਥ ਲਾਇਆ ਮੇਰੇ। ਆਪਾਂ ਉਸ ਤੋਂ ਬਾਅਦ ਇੱਥੇ ਭੋਗਪੁਰ ਆ ਗਏ, ਮੈਂ ਔਰ ਮੇਰਾ ਬੇਟਾ ਵੰਸ਼, ਠੀਕ ਹੈ ਜੀ, ਉਹ ਉੱਪਰ ਆ ਗਏ ਤੇ ਕਿਸੇ ਕੋਲ ਪੇਮੈਂਟ ਲੈਣੀ ਸੀ ਸੰਜੀਵ ਸੁਨਿਆਰੇ ਦੇ ਨਾਲ। ਫੈਸ਼ਨ ਕੁਈਨ ਆਪਣੇ ਲਵਦੀਪ ਨੇ ਖੋਲ੍ਹੀ ਸ਼ਾਪ, ਉੱਥੇ ਮੁੰਡੇ ਨੂੰ ਬੁਲਾਇਆ, ਮੈਂ ਪੇਮੈਂਟ ਲਈ ਉੱਥੋਂ। ਤੇ ਫਿਰ ਕਰਨ ਕਹਿੰਦਾ ਮੈਨੂੰ ਯਾਰ ਉਲਟੀਆਂ ਆ ਰਹੀਆਂ ਵੀ ਚਾਚਾ ਪਰੌਂਠੇ ਪਰੌਂਠੇ ਖਾਧੇ ਆ ਤੇ ਮੈਂ ਨਹੀਂ ਕੁਛ ਖਾਣਾ। ਚਲੋ ਜੀ, ਅਗਰਵਾਲ ਕੋਲ ਦਵਾਈ ਲਈ ਆਪਾਂ। ਫਿਰ ਉਸ ਤੋਂ ਬਾਅਦ ਆਪਾਂ ਘਰ ਆਏ ਸ਼ਾਮ ਨੂੰ ਤੇ ਮੈਂ ਆ ਕੇ ਫਰੈਸ਼ ਹੋ ਕੇ ਤੇ ਰਜਾਈ 'ਚ ਲੰਮਾ ਪੈ ਗਿਆ। ਕਰਨ ਉਹਨੇ ਬਾਹਰ ਇੱਕ ਜਸਵੀਰ ਆ ਆਪਣਾ ਬ੍ਰਦਰ ਤੇ ਇੱਕ ਵਿਜੇ ਕੁਮਾਰ, ਵਿਜੇ ਹੈਗਾ, ਵਿਜੇ ਦੇ ਨਾਲ ਉੱਥੇ ਅੱਗ ਸੇਕਦੇ ਪਏ ਸੀ ਤੇ ਜਦੋਂ ਰੌਲਾ ਪਿਆ ਵੀ ਉੱਥੇ accident ਹੋਇਆ ਯਾਰ, ਬੰਦੇ ਮਰ ਗਏ ਭਈਏ, ਉਦੋਂ ਉੱਥੋਂ ਇਹ ਕਲੀਅਰ ਹੋਇਆ ਵੀ ਭਈਏ ਮਰ ਗਏ ਆ। ਠੀਕ ਹੈ ਜੀ, ਮੈਂ ਚੱਲਾਂ ਗੱਡੀ ਚੱਕਣ ਲੱਗਾ ਆਪਣੀ, ਮੈਂ ਕਿਹਾ ਯਾਰ ਦੇਖੀਏ SHO ਨੂੰ ਕਾਲ ਕਰਾਂਗੇ ਭਾਈ ਬੰਦੇ ਭੇਜ ਇੱਥੇ, accident ਹੋ ਗਿਆ।
accident ਹੋ ਗਿਆ।
ਮੈਨੂੰ ਘਰਦੇ ਕਹਿੰਦੇ ਯਾਰ ਤੂੰ ਬਾੜੀਆਂ ਪ੍ਰਧਾਨਗੀਆਂ ਨਾ ਕਰਿਆ, ਚੁੱਪ ਕਰਕੇ ਬਹਿ ਜਾ। ਆਪਾਂ ਚੁੱਪ ਕਰਕੇ ਰਜਾਈ ਲਈ ਤੇ ਥੱਕਿਆ, ਕਹਿੰਦੇ ਤੂੰ ਹੈਗਾ ਸੋਇਆ, ਮੈਂ ਸੌਂ ਗਿਆ ਉੱਥੇ। ਉਸ ਤੋਂ ਬਾਅਦ ਆ ਦੂਜੇ ਦਿਨ ਪਤਾ ਲੱਗਾ ਵੀ ਯਾਰ ਇਹ ਗਿੱਲੜਾਂ ਦੇ ਆ।
ਨਹੀਂ, ਕਰਨ ਉੱਥੇ ਧੂੰਆਂ ਸੇਕਦਾ ਰਿਹਾ।
ਕਰਨ ਅੱਗ ਸੇਕਦਾ ਸੀ, ਕਰਨ ਅੱਗ ਸੇਕਦਾ ਸੀ ਤੇ ਉਸ ਤੋਂ ਬਾਅਦ ਆਪਣੇ ਕਿਤੇ ਕਰ
ਜਿਹਦੇ ਵਾਕਿਆ ਹੋਇਆ ਜੀ।
ਦੂਜੇ ਦਿਨ,
ਹਾਂ, ਉਸ ਤੋਂ ਬਾਅਦ ਫਿਰ ਆਪਾਂ ਚਲੋ ਦੂਜੇ ਦਿਨ ਪਤਾ ਲੱਗਾ ਵੀ ਕਹਿੰਦੇ ਇੱਕ ਗਿੱਲੜਾਂ ਦਾ ਮੁੰਡਾ, ਇੱਕ ਭੂੰਦੀਆਂ ਦਾ ਆ। ਤੇ ਉਹ ਗਿੱਲੜਾਂ ਦਾ ਪਰਿਵਾਰ ਵੀ ਆਪਣਾ ਆ ਤੇ ਭੂੰਦੀ ਵਾਲੇ ਨੂੰ ਮੈਂ ਜਾਣਦਾ, ਪਰ ਮੁੰਡੇ ਨੂੰ ਵੀ ਨਹੀਂ ਆਪਾਂ ਜਾਣਦੇ ਕਿਹੜਾ ਮਰਿਆ ਕਿਹੜਾ ਨਹੀਂ। ਉਸ ਤੋਂ ਬਾਅਦ ਆਪਾਂ ਫਿਰ ਉਸ ਤੋਂ ਬਾਅਦ ਪਟਨੂ ਰਹੇ ਕੁਲਵਿੰਦਰ ਭਾਜੀ, ਆਪਾਂ ਰੂੜੇ ਭਾਈ ਦੇ ਕੋਲ ਸੀਗੇ ਜੇ ਭਾਜੀ ਉਹਨੇ ਚਲੋ ਗੱਲਬਾਤ ਕਰ ਲਈ। ਉਦੋਂ ਸਾਨੂੰ ਕਾਲ ਆਈ ਵੀ ਘਰ ਪੁਲਿਸ ਆਈ ਹੈ ਪੁੱਛ ਗਿੱਛ ਕਰਨ, ਕੋਈ ਬੰਦੇ ਜਿਹੜੇ ਮਰੇ ਆ ਉਹ ਗਿੱਲੜਾਂ ਦੇ ਆ। ਅਸੀਂ ਕਿਹਾ ਪੁੱਛ ਗਿੱਛ ਕਰੋ ਜੀ, ਆਪਾਂ ਥਾਣੇ ਹੀ ਆ, ਆਪਾਂ ਥਾਣੇ ਪਹੁੰਚ ਗਏ। SHO ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਇੱਧਰ ਦਾ ਗੱਲਬਾਤ ਹੈ, ਤੁਹਾਡੇ ਬੇਟੇ ਦਾ ਨਾਂ ਆ ਰਿਹਾ। ਅਸੀਂ ਕਿਹਾ ਤੁਹਾਡੇ ਕੋਲ ਹੀ ਹੈ ਬੇਟਾ। ਉਹਨਾਂ ਨੇ ਪੁੱਛ ਗਿੱਛ ਕੀਤੀ, ਲਾਏ 5 ਘੰਟੇ।
ਇਹਨੂੰ ਲੈਣ ਦਾ ਘਰੋਂ?
ਹਾਂਜੀ, ਘਰੋਂ ਲੈ ਆਂਦਾ। ਉਸ ਤੋਂ ਬਾਅਦ ਆ ਫਿਰ ਮੈਂ ਲੈ ਗਿਆ ਸੀ ਰਾਤ ਨੂੰ, ਮੈਂ ਕਿਹਾ ਜੇ ਕੋਈ ਦੋਸ਼ ਹੈਗਾ ਇਹਦਾ ਤੇ ਮੈਂ ਤੁਹਾਨੂੰ ਦੇ ਕੇ ਜਾਊਂਗਾ, ਠੀਕ ਹੈ, ਪੇਸ਼ ਕਰਾ ਦੂੰਗਾ, ਆਪਣੀ ਗਾਰੰਟੀ ਦੇ ਲੈ ਗਿਆ।
ਪੇਸ਼ ਕਰਾ ਦੂੰ।
ਤੇ 15 ਤਰੀਕ ਜਦੋਂ ਧਰਨਾ ਲੱਗਾ, ਕਹਿੰਦੇ ਸਾਡੇ ਤੇ ਬਹੁਤ ਪ੍ਰੈਸ਼ਰ ਪਾ ਰਿਹਾ ਪਰ ਪ੍ਰੂਫ ਨਹੀਂ ਕੋਈ ਸਾਡੇ ਤੋਂ ਹੈਗਾ, ਸਾਡੀ ਮਦਦ ਕਰੋ ਪ੍ਰਸ਼ਾਸਨ, ਜੋ SHO ਸਾਹਿਬ ਨੇ ਕਿਹਾ। ਤੇ ਦੂਜੇ ਦਿਨ 12 ਵਜੇ ਮੈਂ ਪੇਸ਼ ਕਰਾਤਾ। ਤੇ ਹੁਣ SHO ਸਾਹਿਬ ਤੇ ਮੈਂ ਕਿਹਾ ਤੁਸੀਂ ਪੁੱਛਗਿੱਛ ਕਰੋ ਜੀ, ਜਿੱਥੇ ਵੀ ਸਾਡੀ ਲੋੜ ਹੈ, ਜਿੱਥੇ jathebandiya ਦੀ ਲੋੜ ਹੈ, ਅਸੀਂ ਪਰਿਵਾਰ ਦੇ ਨਾਲ ਆ ਜਿਨ੍ਹਾਂ ਦੇ ਬੱਚਿਆਂ ਦੀ ਮੌਤ ਹੋਈ ਹੈ।
ਦੇ ਮੁੰਡੇ ਉੱਥੇ ਹੀ ਆ ਜੀ।
ਇੱਕ ਰਿਕਾਰਡਿੰਗ ਉਹਨਾਂ ਕੋਲ ਹੈਗੀ ਆ, ਰਿਕਾਰਡਿੰਗ ਵਿੱਚ ਦੋ ਜਣਿਆਂ ਦੀ ਆਪਸ 'ਚ ਗੱਲਬਾਤ ਹੋ ਰਹੀ ਆ, ਜਿਹਦੇ ਵਿੱਚ ਕਿਹਾ ਜਾ ਰਿਹਾ ਵਾ ਵੀ ਉਹ ਬੰਦੇ ਜਾ ਰਹੇ, ਮਿਲਣ ਜਾ ਰਹੇ ਆ, ਉਹਨਾਂ ਮਾਰ ਦਿੱਤਾ ਗਿਆ ਵਾ। ਉਹ ਰਿਕਾਰਡਿੰਗ ਦਾ ਕੀ ਸੱਚ ਹੈਗਾ, ਕੁਝ ਪਤਾ?
ਉਹ ਰਿਕਾਰਡਿੰਗ ਪਹਿਲੀ ਗੱਲ ਤਾਂ ਮੈਂ ਸੁਣੀ ਨਹੀਂ। ਦੂਜੀ ਗੱਲ ਪੁਲਿਸ ਵਾਲਿਆਂ ਨੂੰ ਪਤਾ ਵੀ ਕਿ ਜਿਸ ਨੰਬਰ ਤੋਂ ਆਇਆ ਉਹ ਸਾਨੂੰ ਨੰਬਰ ਵੀ ਦੇਣ, ਅਸੀਂ ਪੂਰਾ ਨਾਲੇ ਰਿਕਾਰਡਿੰਗ ਸੁਣਾਉਣ, ਨਾਲੇ ਉਹ ਮਤਲਬ ਕਿ ਨੰਬਰ ਸਾਨੂੰ ਦੇਣ, ਜੇ ਕਿਸੇ ਡੇਰੇ 'ਚੋਂ ਆਇਆ ਸਾਨੂੰ ਪਤਾ ਤਾਂ ਲੱਗੇ ਯਾਰ ਕਿਹਨੇ ਬੁਲਾਇਆ, ਕੀ ਉੱਥੇ ਕਿਹੜਾ ਉਹਨਾਂ ਦੀਆਂ ਜ਼ਮੀਨਾਂ ਆ, ਕਿੱਦਾਂ ਆਏ, ਕਿਉਂ ਆਏ।
ਸੁਣਾਉਣ, ਸੁਣਾ ਦੇਣ।
ਨਹੀਂ, ਇੱਕ ਮਿੰਟ, ਵੈਸੇ ਇਹ ਉਹ ਤੋਂ ਅਲੱਗ ਜਾਏ, ਕੋਈ ਮਣੀ ਜਾਂ ਕੋਈ ਪ੍ਰਿੰਸ ਵੀ ਹੈਗੇ ਆਪਣੇ ਕੋਈ ਵੀ?
ਮਣੀ ਪ੍ਰਿੰਸ ਉਹ ਸ਼ਾਇਦ ਗਿੱਲੜਾਂ ਦੇ ਹੋਣਗੇ। ਨਹੀਂ, ਸ਼ਾਇਦ ਨਹੀਂ, ਸੱਚ ਉਹ ਨਾਲ ਹੀ ਪੜ੍ਹੇ ਆ ਯਾਰ, ਆਪਣੇ ਨਾਲ ਪੜ੍ਹੇ ਗਿੱਲੜਾਂ। ਗਿੱਲੜਾਂ ਮੈਂ ਪੰਜ ਉੱਥੇ ਕੀਤੀਆਂ ਆ, ਉਸ ਤੋਂ ਬਾਅਦ ਅੱਗੇ ਹਾਂਜੀ ਹਾਂਜੀ, ਜਿਹੜਾ ਪ੍ਰਿੰਸ ਸੀ ਨਾ, ਉਹਦੀ ਸਿਸਟਰ ਰਿੰਕੀ ਆ, ਉਹ ਮੇਰੇ ਨਾਲ ਪੜ੍ਹੀ ਹੈ ਭਾਜੀ।
ਮਣੀ ਦੇ ਪ੍ਰਿੰਸ। ਹਾਂ, ਜਿਹੜਾ ਮੈਨੂੰ ਮੈਂ ਜਿੱਦਾਂ ਮੈਨੂੰ ਵੀ ਆਪਣੇ ਸੋਰਸ ਤੋਂ ਪਤਾ ਲੱਗਾ ਨਾ, ਮੈਂ ਵੀ ਇੱਕ ਆਡੀਓ ਸੁਣੀ ਆ, ਤੇ ਉਹਦੇ ਵਿੱਚ ਕੋਈ ਇੱਦਾਂ ਨਾਮ ਲਿਆ ਜਾ ਰਿਹਾ ਆ ਵੀ ਇੱਕ ਮਣੀ ਕੋਈ ਬੰਦਾ ਹੈਗਾ, ਮੈਨੂੰ I don't know who is he, ਮੈਨੂੰ ਨਹੀਂ ਪਤਾ, ਵੀ ਮਣੀ ਕਹਿ ਰਿਹਾ ਕਿ ਪ੍ਰਿੰਸ ਨੂੰ ਦੱਸ ਰਿਹਾ ਗੱਲਬਾਤ ਕੋਈ, ਜਿੱਦਾਂ ਮੈਂ ਸੁਣੀ ਹੈ ਨਾ ਆਡੀਓ।
ਹਾਂਜੀ,
ਓਕੇ ਓਕੇ।
ਵੀ ਜਿਹੜਾ ਹੈਗਾ ਉਹ ਦੱਸ ਰਿਹਾ ਮਣੀ ਪ੍ਰਿੰਸ ਨੂੰ ਵੀ ਉਹਦੇ ਵਿੱਚ ਇੱਕ ਕਰਨ ਹੈਗਾ ਆ ਤੇ ਮਤਲਬ ਇੱਦਾਂ ਗੱਲਬਾਤ ਕਰ ਰਿਹਾ।
ਠੀਕ ਹੈ ਜੀ।
ਹੁਣ ਉਹ ਕਿੱਥੋਂ ਰਿਲੀਜ਼ ਹੋਈ, ਆਪਾਂ ਨੂੰ ਇਹਦੇ ਬਾਰੇ ਨਹੀਂ ਪਤਾ।
ਉਹ SHO ਸਾਹਿਬ ਨੇ ਮੰਗਵਾ ਲਏ ਸੀਗੇ।
ਅੱਛਾ ਜੀ।
ਜਿਨ੍ਹਾਂ ਦੇ ਚਪੇੜਾਂ ਮਾਰੀਆਂ ਵੱਜੀਆਂ ਵੀ, ਤੇ ਉਹਨਾਂ ਕੋਲ ਲਿਖਤੀ ਲੈ ਵੀ ਲਿਆ ਆ। ਜੇਕਰ ਤੁਸੀਂ ਮੌਕੇ ਦੇ ਗਵਾਹ ਆ, ਜਦੋਂ ਕਤਲ ਹੋਇਆ ਜਾਂ ਤੁਹਾਨੂੰ ਪਤਾ ਹੈ ਇਹਦੇ ਬਾਰੇ ਦੱਸੋ, ਉਹ ਦੱਸ ਗਏ, ਆਪਣਾ ਲਿਖ ਕੇ ਦੇ ਗਏ।
ਨਹੀਂ, ਉਹ ਗੱਡੇ ਵਾਲੇ ਕੀ ਕਹਿ ਰਹੇ ਆ ਤੁਹਾਡੇ ਨਾਲ?
ਗੱਡੇ ਵਾਲੇ ਵੀ ਜੋ ਉਹਨਾਂ ਨੂੰ ਪੁੱਛਗਿੱਛ ਕੀਤੀ ਹੈ ਵੀ ਅਸੀਂ ਕਿਹਾ ਵੀ ਸਾਨੂੰ ਦੱਸੋ ਵੀ ਭਾਜੀ ਵਜ੍ਹਾ ਕੀ ਹੈ, ਕਹਿੰਦੇ ਜੋ ਵਜ੍ਹਾ ਸੀਗੀ accident ਦੀ ਅਸੀਂ ਲਿਖ ਕੇ SHO ਸਾਹਿਬ ਨੂੰ ਦੇ ਦਿੱਤੀ ਹੈ।
ਮਤਲਬ ਗੱਡੇ ਵਾਲੇ ਕਹਿੰਦੇ accident.
ਉਹ ਮੰਨਦੇ ਆ ਜੀ, ਸਾਰੇ ਡੇਰੇ ਨੂੰ ਪਤਾ ਆ, ਸਾਰੇ ਪੂਰੇ ਬਹਿਰਾਮ ਸਿਸਟਮ ਨੂੰ ਪਤਾ।
ਮਿਸ਼ਨ ਜੀ।
ਗੱਲ ਇਦਾਂ ਆ ਕਿ ਜਿਸਲੇ accident ਹੋਇਆ, ਉੱਥੇ ਲਾਗੇ ਭਈਏ ਕਮਾਦ ਛਿੱਲਦੇ।
ਹਾਂਜੀ,
ਹਾਂਜੀ ਹਾਂਜੀ।
ਠੀਕ ਹੈ, ਕਮਾਦ ਛਿੱਲਦੇ ਸੀ ਤੇ ਜਿਸਲੇ accident ਹੁੰਦਾ ਤੇ ਮੁੰਡੇ ਦੀ ਹੋ ਗਈ ਡੈਥ। ਰੇੜੇ ਵਾਲਾ ਬੰਦਾ ਆਪਣਾ ਰੇੜਾ ਲੈ ਕੇ ਫਟਾਫਟ ਚੱਕ ਕੇ, ਮੇਰੇ ਗਲ ਸਿਆਪਾ ਨਾ ਪੈ ਜੇ।
ਹਾਂਜੀ ਹਾਂਜੀ।
ਰੇੜਾ ਉੱਥੋਂ ਚਲੇ ਗਿਆ, ਜਿਹੜਾ ਕਿ ਕਾਰਨ ਬਣਿਆ ਸ਼ੱਕ ਦਾ।
ਸ਼ੱਕ ਦਾ।
ਰੇੜਾ ਤਾਂ ਉੱਥੇ ਹੈ ਹੀ ਨਹੀਂ।
ਅੱਗੇ ਵੀ ਸਬੂਤ ਨਹੀਂ ਮਿਲਿਆ ਕਿ ਪਰਿਵਾਰ ਨੂੰ accident ਦਾ।
ਜੋ ਉੱਥੇ ਉਹਨਾਂ ਨੇ ਦੱਸਿਆ, ਜੋ ਮਤਲਬ ਹੁਣ ਤੱਕ ਸਾਨੂੰ ਜੋ ਪਤਾ ਲੱਗਿਆ ਉਹ ਇਹੀ ਹੈ ਕਿ ਉਹਨਾਂ ਦਾ ਭਈਆਂ ਦੇ ਕੋਲੋਂ, ਜੋ ਪ੍ਰਵਾਸੀ ਜਿਹੜੇ ਵੀ ਸੀ ਉਹਨਾਂ ਦੇ ਕੋਲੋਂ ਹੀ ਪੁਲਿਸ ਨੇ ਪੁੱਛਗਿੱਛ ਕੀਤੀ ਹੈ। ਉਹਦੇ ਵਿੱਚ ਵੀ ਇਹ ਉਹਨਾਂ ਨੇ ਤਾਂ ਕਿਹਾ ਕਿ ਇੱਥੇ accident ਹੋਇਆ, ਇਹ ਵੱਜੇ ਆ ਜੀ ਵਿੱਚ। ਫਿਰ ਰਾਤ ਨੂੰ ਇਹ ਮੇਰਾ ਖਿਆਲ 15 ਤਰੀਕ ਦਾ ਵਾਕਿਆ ਸੀ ਤੇ 16 ਤਰੀਕ ਸ਼ਾਮ ਦੀ ਜਿਹੜੀ ਗੱਲ ਆ, ਉਹ ਲਗਭਗ I think 7, 7:30 ਵਜੇ ਉਹ ਜਿਹੜਾ ਰੇੜਾ ਲੈ ਕੇ ਉਹਨਾਂ ਨੇ ਥਾਣੇ ਪੇਸ਼ ਕੀਤਾ, ਟਰੈਕਟਰ ਪਿੱਛੇ ਪਾ ਕੇ ਲਿਆ।
ਠੀਕ ਹੈ।
ਉਹ ਰੇੜਾ ਵੀ ਉਹਨਾਂ ਨੇ ਪੇਸ਼ ਕਰਤਾ। ਔਰ ਉਹ ਬੰਦੇ ਮੇਰੇ ਖਿਆਲ 'ਚ ਕਾਫੀ ਹੱਦ ਤੱਕ ਇਸ ਗੱਲ ਨਾਲ ਸਹਿਮਤ ਵੀ ਹੋਏ ਕਿ ਇਹ ਜਿਹੜਾ ਹਾਦਸਾ ਸਾਡੇ ਰੇੜੇ ਨਾਲ ਵਾਪਰਿਆ, ਪਰ ਅਸੀਂ ਡਰਦੇ ਰੇੜਾ ਲੈ ਗਏ।
ਕੀਤਾ।
ਮੇਰੇ ਖਿਆਲ ਸ਼ਾਇਦ ਇਹ ਔਨ ਰਿਕਾਰਡ we documentary
ਜੋ ਵੀ SHO ਸਾਹਿਬ ਨੂੰ ਦੱਸਿਆ ਉਹਨਾਂ ਨੇ, ਪਰ ਰੇੜਾ ਵੀ ਉੱਥੇ ਆ, ਮੋਟਰਸਾਈਕਲ
ਲਿਖਤੀ ਦੇ ਗਏ ਆ ਉਹ।
ਦੇ ਕੇ ਗਏ ਆ।
ਲਿਖਤੀ ਸੂਰੀ ਸਾਹਿਬ ਆਪਣਾ ਬਿਆਨ
ਤੇ ਉਸ ਤੋਂ ਇੱਕ ਦਿਨ ਪਹਿਲਾਂ ਸ਼ਾਇਦ ਕਿਸੇ ਖਬਰ ਲੱਗ ਵੀ ਚੁੱਕੀ ਸੀ ਕਿ ਵੀ ਇਹ accident ਹੈ SHO ਸਾਹਿਬ
ਜਿਹੜੀ ਖਬਰ ਆ, ਉਹ ਖਬਰ ਨੂੰ ਲੈ ਕੇ ਧਰਨੇ ਤੇ ਵੀ ਬੜੇ ਸਾਡੇ ਪੱਤਰਕਾਰ ਸਾਥੀਆਂ ਨੇ ਵੀ ਬੜੇ ਸਵਾਲ ਚੱਕੇ ਖਬਰ ਤੇ।
ਲੱਗੀ ਹੈ।
ਪਰ ਜਿਹੜੀ ਖਬਰ ਸੀ ਉਹ not based on sources, news was based on police
ਹਾਂ, ਚੱਕੇ, ਹਾਂ, ਬਿਲਕੁਲ।
ਐਕਸ਼ਨ। ਤਾਂ ਪੁਲਿਸ ਐਕਸ਼ਨ ਸੀਗਾ 192 BNS, ਜਿਹਨੂੰ ਆਪਾਂ 174 ਦੀ ਕਾਰਵਾਈ ਕਹਿੰਦੇ, ਕੁਦਰਤੀ ਮੌਤ, ਕਿਸੇ ਦਾ ਕੋਈ ਕਾਰਨ ਨਹੀਂ ਰਿਹਾ। ਉਹ ਲੜਕੇ ਦੀ ਮਾਤਾ ਮਨਜੀਤ ਕੌਰ ਦੇ ਬਿਆਨਾਂ ਦੇ ਹੇਠ ਦਰਜ ਹੋਈ DDR। ਲੇਕਿਨ ਉਹਨੇ ਉਹਦੇ ਵਿੱਚ ਇੱਕ ਲਾਈਨ ਲਿਖਾਈ ਕਿ ਮੈਨੂੰ ਸ਼ੱਕ ਆ, ਮੈਨੂੰ ਸ਼ੱਕ ਆ ਕਿ ਹੋ ਸਕਦਾ ਹੈ ਕਿ ਸਾਡੇ ਬੱਚਿਆਂ ਨੂੰ ਕਿਸੇ ਨੇ ਸੱਟਾਂ ਮਾਰ ਦਿੱਤੀਆਂ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ।
ਮੈਨੂੰ ਸ਼ੱਕ
ਇਹ ਲਾਈਨ ਜ਼ਰੂਰ ਵਿੱਚ DDR ਦੇ ਹੈਗੀ ਔਰ ਉਹ ਸੇਮ ਲਾਈਨ ਅਸੀਂ ਖਬਰ 'ਚ ਵੀ ਪਾਈ ਤੇ ਉਹਨੇ ਇਹ ਸ਼ੰਕਾ ਪ੍ਰਗਟ ਕੀਤਾ।
ਸ਼ੰਕਾ ਪ੍ਰਗਟ।
ਠੀਕ ਹੈ। ਉਸ ਤੋਂ ਬਾਅਦ ਉਹਨੂੰ ਤੋੜ ਮਰੋੜ ਲਿਆ ਗਿਆ, ਉਹ ਇੱਦਾਂ ਹੋ ਗਿਆ। ਜਦ ਦੇਖੋ ਜਿਹੜਾ ਇਨਵੈਸਟੀਗੇਸ਼ਨ ਦਾ ਮੈਟਰ ਆ, ਉਹ ਪੁਲਿਸ ਮੇਰੇ ਖਿਆਲ 'ਚ ਬੜੇ ਸੈਂਸਿਟਿਵ ਤਰੀਕੇ ਨਾਲ ਕਰ ਰਹੀ। ਕਾਰਨ ਇਹ ਆ ਕਿ ਤੁਸੀਂ ਵੀ ਇੱਧਰ ਖੜ੍ਹੇ ਆ, ਪੁਲਿਸ ਨੂੰ ਇਸ ਚੀਜ਼ ਦੀ ਜਾਣਕਾਰੀ 100% ਹੋਊ। ਤੇ ਦੂਜੇ ਪਾਸੇ ਜਿਨ੍ਹਾਂ ਦੇ ਬੱਚੇ ਗਏ ਆ, ਹੁਣ ਉਹਨਾਂ ਦੇ ਜਵਾਨ ਪੁੱਤ ਗਏ ਆ, ਹੁਣ ਇਹਦੇ ਸਟੋਰੀ ਕੀ ਆ, ਇਹ ਤਾਂ ਪਰਮਾਤਮਾ ਜਾਣਦਾ ਜੀ।
ਉਹਨਾਂ ਨੇ ਆਪਣੀ ਤਸੱਲੀ ਉਹਨਾਂ ਨੇ ਵੀ ਕਰਨੀ।
ਚਲੋ, ਤੁਹਾਡੇ ਦੱਸਣ ਦੇ ਮੁਤਾਬਕ ਨਾ, ਇਹਦਾ ਮਤਲਬ ਤੁਸੀਂ ਵੀ ਕਾਫੀ ਇਸ ਵਿਸ਼ੇ ਤੇ ਜਾਣਦੇ ਹੋ, ਹੈ ਨਾ?
ਹਨਾ? ਜੀ।
ਦੇਖੋ, ਅਸੀਂ ਤਾਂ ਪ੍ਰਸ਼ਾਸਨ ਨੂੰ ਅੱਜ ਵੀ ਹੈ ਨਾ ਜੀ? ਅਸੀਂ ਉਹ ਜਿਹੜੀਆਂ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ, ਅਸੀਂ ਸਿਆਸਤ ਨਹੀਂ ਕਰਨ ਲਈ ਬੈਠੇ ਇੱਥੇ।
ਨਹੀਂ ਨਹੀਂ, ਬਿਲਕੁਲ ਠੀਕ।
ਠੀਕ ਹੈ ਨਾ ਜੀ? ਅਸੀਂ ਤਾਂ ਜਿਹੜੀ ਫੇਰ ਜਿਹੜੀ ਜਾਂਚ ਹੋਵੇ ਪੁਲਿਸ ਪ੍ਰਸ਼ਾਸਨ ਦੀ, ਜੋ ਤੱਥ ਆ ਤੁਸੀਂ ਦੱਸ ਵੀ ਦਿੱਤੇ ਹੈ ਨਾ ਜੀ, ਤੁਸੀਂ ਬਖੂਬੀ ਆਪ ਤੁਹਾਨੂੰ ਪਤਾ ਸਾਰਿਆਂ ਨੂੰ ਹੈ ਨਾ ਜੀ। ਅਸੀਂ ਤਾਂ ਇਹ ਆ ਵੀ ਮਤਲਬ ਐ ਨਾ ਵੀ ਅੰਡਰ ਪ੍ਰੈਸ਼ਰ ਹੋ ਕੇ ਕਿਹੋ ਜਿਹਾ ਨਾ ਕੰਮ ਹੋ ਜਾਵੇ ਜਿਹੜਾ ਹੋਰ ਇੱਕ ਪਹਿਲਾਂ ਤਾਂ ਦੇਖੋ ਧੱਕਾ ਹੋ ਗਿਆ ਬੱਚਿਆਂ ਨਾਲ, ਜੋ ਵੀ ਹੋਇਆ, accident ਹੋ ਗਿਆ। ਹੁਣ ਇਹ ਨਾ ਇਸ ਪਰਿਵਾਰ ਨਾਲ ਕੋਈ ਐਵੇਂ ਜ਼ਬਰਦਸਤੀ ਧੱਕਾ ਨਾ ਕੋਈ, ਕਿਉਂਕਿ ਅੱਜ ਕੱਲ੍ਹ ਹੁੰਦਾ ਨਾ ਅੰਡਰ ਪ੍ਰੈਸ਼ਰ ਆ ਕੇ ਪੁਲਿਸ ਵੀ ਕਰ ਦਿੰਦੀ ਹੈ।
ਦੇਖੋ ਜੀ, ਤੁਹਾਨੂੰ ਤੁਹਾਡੇ ਸ਼ੱਕ ਹੈ, ਤੁਹਾਨੂੰ ਤੁਹਾਡੇ ਤੇ ਧੱਕਾ ਹੋਣਾ।
ਹਾਂ, ਸਾਡਾ ਇਹ ਕਾਨਫਰੰਸ ਦਾ ਇਹ ਹੈ ਜੀ।
ਸਿੱਧੀ ਗੱਲ ਤੁਹਾਡੇ ਨਹੀਂ, ਪੋਸਟਮਾਰਟਮ ਦੀ ਰਿਪੋਰਟ ਕੀ ਕਹਿ ਰਹੀ ਹੈ?
ਰਿਕਾਰਡ ਹੋਵੇ ਕੁਝ ਵੀ।
ਹਾਂ, ਐਜ਼ ਪਰ
ਰਿਪੋਰਟ ਆਈ ਜੋ ਫੇਅਰ ਰਿਕਾਰਡ ਆ, ਉਹਦੇ ਹਿਸਾਬ ਨਾਲ ਪੁਲਿਸ ਕਾਰਵਾਈ ਕਰੇ, ਜੇ ਕੋਈ ਇਹਨਾਂ ਦੇ ਖਿਲਾਫ ਸਬੂਤ ਮਿਲਦੇ ਕਾਰਵਾਈ ਕਰੇ।
ਸਹੀ। ਇਹਨਾਂ ਨੇ ਭਾਈ ਸਾਹਿਬ ਨੇ ਕਹਿਣਾ ਜੇ ਹਵਾ 'ਚ।
ਹਵਾ 'ਚ ਪ੍ਰੈਸ਼ਰ
ਹਾਂ, ਬਸ।
ਇੱਕ ਬੇਨਤੀ ਮੈਂ ਐਸਐਚਓ ਸਾਹਿਬ ਨੂੰ ਕਰਕੇ ਆਇਆ ਸੀਗਾ ਜਦੋਂ ਕਰਨ ਨੂੰ, ਮੈਂ ਕਿਹਾ ਜੇਕਰ ਇਹ ਕਸੂਰਵਾਰ ਪਾਇਆ ਜਾਵੇ ਨਾ, ਮੇਰਾ ਭਤੀਜਾ, ਇਹਨੂੰ ਛੱਡਣਾ ਨਹੀਂ, ਤੇ ਜੇਕਰ ਨਜਾਇਜ਼ ਨਾ ਹੀ ਕਰਦੇ ਆ ਤੇ ਨਾ ਛੱਡਦੇ, ਇਹ ਚੀਜ਼ ਦਾ ਖਿਆਲ ਰੱਖਿਓ। ਉਸ ਤੋਂ ਬਾਅਦ ਅਸੀਂ ਆ ਗਏ ਹਾਂ।
ਬਿਸ਼ਨ ਜੀ, ਤੁਹਾਡੀ ਨੌਲੇਜ 'ਚ ਕੋਈ ਹੈ ਕਿ ਦੱਸਿਆ ਜਾ ਰਿਹਾ ਦੂਜੀ ਪਾਰਟੀ ਵੱਲੋਂ ਕਿ ਇਹਨਾਂ ਦੇ ਵਿੱਚ ਪਹਿਲਾਂ ਵੀ ਕੋਈ ਆਪਸੀ ਕੋਈ ਰੰਜਿਸ਼ ਸੀਗੀ ਮੁੰਡਿਆਂ ਦੀ?
ਹਾਂਜੀ।
ਰਿਕਾਰਡਿੰਗ ਦੇ ਵਿੱਚ ਇਹੀ ਸੁਣਿਆ ਆ ਕਿ ਉਹ ਆਪਸ ਵਿੱਚ ਉਹਨਾਂ ਦੀ ਕੋਈ ਰੰਜਿਸ਼ ਸੀਗੀ, ਜਿਹਦੇ ਕਰਕੇ ਮਤਲਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਦੇ ਬਾਰੇ ਕੀ ਤੁਹਾਨੂੰ ਕੋਈ ਉਹਦੀ ਨੌਲੇਜ ਹੈ ਕਿ?
ਨਹੀਂ ਯਾਰ, ਆਪਣੇ ਭਾਜੀ ਇਦਾਂ ਦੀ ਕੋਈ ਗੱਲ ਨਹੀਂ ਮੇਰੇ ਧਿਆਨ ਦੇ ਵਿੱਚ, ਨਾ ਕੋਈ ਆਈ ਹੈ ਇਦਾਂ ਦੀ ਸਾਹਮਣੇ ਸਾਡੇ। ਜੇਕਰ ਹੁੰਦੀ ਤਾਂ ਫਿਰ ਯਾਰ ਆਪਾਂ ਤੁਹਾਨੂੰ ਜ਼ਰੂਰ ਦੱਸ ਦੇਂਗੇ।
ਕੋਈ ਪਹਿਲਾਂ ਜਿਹੜਾ ਲੜਾਈ ਝਗੜੇ ਦੀ ਕੋਈ ਪੰਚਾਇਤਕ ਤੌਰ ਤੇ ਕੋਈ ਫੈਸਲਾ ਕਰਾਵੇ?
ਨਹੀਂ, ਕੋਈ ਇਦਾਂ ਦਾ ਹੈ ਹੀ ਨਹੀਂ, ਸਾਨੂੰ ਪਤਾ ਮੇਰੇ ਭਤੀਜੇ ਦਾ ਵੀ ਇਦਾਂ ਦਾ ਹੈ ਹੀ ਨਹੀਂ, ਨਾ ਤਾਂ ਅਸੀਂ ਇਦਾਂ ਦਾ।
ਤੁਹਾਡੇ ਨੋਟਿਸ ਨਹੀਂ, ਨੋਟਿਸ ਨਹੀਂ ਇਦਾਂ ਦੀ ਗੱਲ ਕੋਈ?
ਨੋ ਨੋ ਨੋ, ਉਹ ਜੋ ਵੀ ਹੈਗਾ ਹਵਾ ਆ, ਹਵਾ ਦਿੱਤੀ ਜਾ ਰਹੀ ਆ।
ਤੁਸੀਂ ਭਾਈ ਸਾਹਿਬ ਨੇ ਗੱਲ ਕੀਤੀ ਹੈ ਵੀ ਰੇਹੜੇ ਵਾਲੇ ਵੀ ਐਕਸੈਪਟ ਕਰ ਗਏ ਜਿਹਦੇ ਨਾਲ accident ਹੋਇਆ।
ਨਹੀਂ, ਮੈਂ ਉਹ ਤੋਂ ਪਹਿਲਾਂ ਵੀ ਮੈਂ ਕਈ ਵਾਰੀ ਹੁੰਦਾ ਨਾ ਕਿ ਪਹਿਲਾਂ ਵੀ ਕੋਈ ਗੱਲਬਾਤ ਹੋਵੇ।
ਬੱਚਿਆਂ ਦੇ ਮਾਮੂਲੀ ਕਈ ਵਾਰੀ ਹੋ ਜਾਂਦੇ ਤਕਰਾਰ, ਹੋ ਵੀ ਸਕਦਾ, ਕੋਈ ਏਡੀ ਗੱਲ ਨਹੀਂ, ਹੋ ਜਾਂਦਾ।
ਪੰਗੂ ਸਾਹਿਬ, ਅੱਜ ਯੂਥ ਦਾ ਤੁਹਾਨੂੰ ਪਤਾ ਹੀ ਆਪਸ ਚ ਕਿਤੇ ਉਲਝੇ ਮੰਨ ਸਮਝ ਗਿਆ ਤੁਹਾਡੀ ਗੱਲ।
ਇਹਦਾ ਮਤਲਬ ਇਹ ਨਾ ਇਸ ਹੋ ਵੀ ਸਕਦਾ।
ਜੀ, ਮੇਰੇ ਕਹਿਣ ਤੋਂ ਭਾਵ ਆ ਕਿ ਐਡਾ ਤਕੜਾ ਕਾਂਡ ਹੋਇਆ, ਐਡਾ ਤਕੜਾ ਕਾਂਡ ਹੋਇਆ ਆ, ਇਹਨਾਂ ਬੱਚਿਆਂ ਦੀ ਜਿੱਦਾਂ ਗੱਲ ਦੇ ਵਿੱਚ ਹੁੰਦੀ ਕੋਈ ਆਪਸ ਵਿੱਚ ਲੱਗਦੀ, ਜਿੱਦਾਂ ਪੱਤਰਕਾਰ ਕੁਐਸਚਨ ਕੀਤੇ ਆ, ਮੈਂ ਇਹ ਪੁੱਛਿਆ ਕਿ ਕੋਈ ਤੁਸੀਂ ਵਿੱਚ ਪੈ ਕੇ ਕੋਈ ਇਦਾਂ ਦਾ ਇਹਨਾਂ ਦੇ ਲਾਗੇ ਚਾਗੇ ਸਮਝੌਤਾ ਕਰਾਇਆ ਕਿ ਨਹੀਂ?
ਕਿਉਂਕਿ ਜਿਹੜੇ ਪਰਿਵਾਰ ਵਾਲੇ ਦਾ ਦੋਸ਼ ਲਾ
ਸਾਹਿਬ ਇਹ ਨਾ ਪਰਿਵਾਰ ਚਲੋ ਬੇਸ਼ੱਕ ਨੂੰ ਆਏ ਦਿਨ ਹੀ ਮਿਲਦੇ।
ਪਹਿਲਾਂ ਤਾਂ ਇਹ ਪੱਤਰਕਾਰ ਸਾਹਿਬ ਗੱਲ ਹੈ, ਇਹ ਬੜੀ ਵਧੀਆ ਫੈਮਿਲੀ, ਜਾਂ ਤਾਂ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੋਵੇ।
ਬਹੁਤ ਵਧੀਆ ਪਰਿਵਾਰ ਆ ਕਰਨ ਦਾ। ਹਾਂਜੀ ਹਾਂਜੀ।
ਹਨਾ ਜੀ, ਜੇ ਪੁਲਿਸ ਕੋ ਹੈਗਾ ਇਦਾਂ ਦਾ ਫਿਰ ਤਾਂ ਅਸੀਂ ਕਹਿ ਸਕਦੇ ਜੀ। ਬੱਚਿਆਂ ਦੀਆਂ ਕਈ ਵਾਰੀ ਐਵੇਂ ਸਾਡਾ ਤੁਹਾਡਾ ਹੋ ਜਾਂਦਾ, ਗੱਡੀ ਲੈ ਕੇ ਮਤਲਬ ਇਹ ਨਹੀਂ, ਅੱਜ ਕੱਲ੍ਹ ਹਰ ਬੰਦਾ ਕੋਈ ਦੇਖੋ, ਇੱਕ ਤਾਂ ਹੁੰਦੀ ਮਨਸ਼ਾ ਬੰਦੇ, ਇਹ ਕਿਹੜੇ ਗੈਂਗਸਟਰ ਹੈਗੇ ਨਾ।
ਸਕੂਲਾਂ ਸਕਾਲਾਂ 'ਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ।
ਨਾਰਮਲ ਸਮਾਜ, ਮੈਂ ਪਹਿਲਾਂ ਹੀ ਕਿਹਾ ਸਮਾਜ ਵਧੀਆ ਪਰਿਵਾਰ 'ਚ।
ਤੁਹਾਡੇ ਬੱਚੇ ਪੜ੍ਹਦੇ ਆ?
ਵਿਚਰਦਾ ਹੈਗਾ ਸਮਾਜ 'ਚ।
ਤੇ ਜਿਹੜੇ ਇਹ ਮੁੰਡੇ ਜਿਨ੍ਹਾਂ ਦੀ ਡੈਥ ਹੋਈ ਆ, ਇਹ ਵੀ ਪੜ੍ਹਦੇ ਸੀ, ਇਹ ਉਹਨਾਂ ਦੇ ਨਾਲ ਹੀ ਪੜ੍ਹਦੇ ਸੀ ਕਿ ਜਾਂ ਇਹ ਕੰਮ ਕਰਦੇ ਸੀ?
ਨਹੀਂ, ਉਹ ਬੱਚੇ ਨਹੀਂ, ਪਹਿਲੀ ਗੱਲ ਤੇ ਮੈਂ ਇਹਨਾਂ ਬੱਚਿਆਂ ਨੂੰ ਜਾਣਦਾ ਹੀ ਨਹੀਂ ਯਾਰ ਜਿਨ੍ਹਾਂ ਦੀ ਡੈਥ ਹੋਈ ਹੈ। ਉਹਨਾਂ ਦੇ ਮਾਤਾ ਪਿਤਾ ਨੂੰ ਮੈਂ ਜਾਣਦਾ, ਚੰਗੀ ਤਰ੍ਹਾਂ ਜਾਣਦਾ, ਠੀਕ ਹੈ ਜੀ। ਆਪਣੇ ਪਰਿਵਾਰ ਆ ਉਹ ਦੋਨੇ, ਠੀਕ ਹੈ ਜੀ, ਰਿਸ਼ਤੇਦਾਰੀਆਂ। ਮੇਰਾ ਸੁਖਦੀਪ ਭੰਗੂ ਰਿਸ਼ਤੇਦਾਰੀ ਚੋਂ ਭੂੰਦੀਆਂ ਦਾ ਪਰਿਵਾਰ ਆ।
ਠੀਕ ਆ।
ਤੇ ਜਿਹੜੇ ਗਿੱਲੜਾ ਆ, ਸੋਨੂ ਹੋਣੇ ਸਾਰੇ ਯਾਰ ਆਪਣੇ ਬਹੁਤ ਹੀ ਕਲੋਜ਼ ਆ। ਬੜਾ ਦੁੱਖ ਲੱਗਾ ਜਦੋਂ ਦੂਜੇ ਦਿਨ ਪਤਾ ਲੱਗਾ ਸਾਨੂੰ ਵੀ ਬੱਚੇ ਮਰ ਗਏ ਉਹਨਾਂ ਦੇ।
ਯਾਨੀ ਤੁਸੀਂ ਜਿੰਨੇ ਵੀ ਦੋਸ਼ ਲਾਏ ਗਏ ਆ, ਤੁਸੀਂ ਸਾਰਾ ਨਕਾਰਦੇ ਆ ਇਹਨਾਂ ਨੂੰ ਵੀ ਇਸ ਤੇ?
ਇਹ ਝੂਠੇ ਝੂਠੇ ਆ ਭਾਜੀ, ਝੂਠੇ।
ਹਾਂ।
ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਦੇ ਬੱਚੇ ਮਰੇ ਆ ਨਾ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਜਿਹੜਾ ਬੁੱਧਵਾਰ ਦਾ ਉਹਨਾਂ ਨੇ ਸਮਾਂ ਲਿਆ, ਤੇ ਕਿਸੇ ਤੇ ਨਜਾਇਜ਼ ਪਰਚਾ ਨਾ ਹੋਵੇ, ਨਜਾਇਜ਼ ਨਾ ਹੋਵੇ। ਇੱਕੋ ਹੀ ਬੇਨਤੀ ਹੈ, ਬੇਨਤੀ ਹੈ ਸਾਡੀ ਪ੍ਰਸ਼ਾਸਨ ਅੱਗੇ ਵੀ ਨਜਾਇਜ਼ ਨਾ।
ਜੇ ਮਤਲਬ ਸਬੂਤ ਸਾਨੂੰ ਦਿਖਾ ਦਿਓ ਸਾਡੇ ਤੇ ਸਾਡਾ ਮੁੰਡਾ ਦੋਸ਼ੀ ਵਾ, ਠੀਕ ਹੈ।
ਸਹੀ ਹੈ, ਹਾਂਜੀ ਹਾਂਜੀ।
ਜੇਕਰ ਸਾਡਾ ਭਤੀਜਾ ਜਾਂ ਕੋਈ ਦੋਸ਼ੀ ਪਾਇਆ ਜਾਂਦਾ, ਅਸੀਂ ਉਸ ਮਗਰ ਨਹੀਂ। ਦੋਸ਼ੀ ਕਿੱਦਾਂ ਪਾਇਆ ਜਾਵੇ? ਮੇਰੇ ਨਾਲ ਸੀਗਾ ਉਹ 15 ਤਰੀਕ।
ਨਹੀਂ, ਮਤਲਬ ਸਬੂਤ ਦਿਖਾ ਕੇ ਮੈਂ
ਸਬੂਤ ਦਿਖਾ ਕੇ ਜੇ ਕਿਸੇ ਪੱਖ ਤੋਂ ਵੀ ਹੈ, ਠੀਕ ਹੈ। ਬਾਕੀ ਆਪਣੇ ਨਾਲ ਸਾਰੇ ਵਾਲਮੀਕ ਟਾਈਗਰ ਫੋਰਸ ਦੇ ਜਸ ਕਲਿਆਣ ਜੀ ਆ, ਵਾਲਮੀਕ ਸੰਘਰਸ਼ ਮੋਰਚਾ ਦੇ ਮੋਨੂ ਤੇਜੀ ਪੰਜਾਬ ਪ੍ਰਧਾਨ ਤੇ ਭਾਜੀ ਹੁਣੇ, ਤੇ ਬਾਕੀ ਹੋਰ ਵੀ jathebandiya ਆਪਣੇ ਨਾਲ ਆ। ਕੋਈ ਗੱਲ ਨਹੀਂ, ਆਪਾਂ ਉਸ ਪਰਿਵਾਰ ਦੇ ਨਾਲ ਆ।
ਆਪਾਂ ਪੰਗੂ ਸਾਹਿਬ ਉਹ ਪਰਿਵਾਰ ਦੇ ਨਾਲ ਵੀ ਆ ਤੇ ਇਹਨਾਂ ਦੇ ਨਾਲ ਵੀ ਆ ਜੀ।
ਮੈਂ
ਮਤਲਬ ਤੁਸੀਂ ਤਾਂ ਧੱਕੇਸ਼ਾਹੀ ਦੇ ਵਿਰੁੱਧ ਆ ਜੀ।
ਅਸੀਂ ਪ੍ਰਸ਼ਾਸਨ ਹਾਂਜੀ ਮੰਗ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਨਾ ਉਹਨਾਂ ਨਾਲ ਧੱਕਿਆ ਹੋਵੇ ਤੇ ਨਾ ਤੁਹਾਡੇ ਨਾਲ ਹੋਵੇ।
ਪਰਿਵਾਰ ਨੂੰ ਸਾਡੇ jathebandiya ਦੀ ਲੋੜ ਹੈ, ਅਸੀਂ ਪਰਿਵਾਰ ਨਾਲ ਖੜ੍ਹੇ ਹਾਂ।
ਆਪਾਂ ਪੁਲਿਸ ਨਾਲ ਵੀ ਕੋਆਪਰੇਟ ਕਰਾਂਗੇ ਜੀ, ਪਰਿਵਾਰ ਨਾਲ ਵੀ ਕਰਾਂਗੇ।
ਦੋ ਸ਼ਬਦ ਆਪਣੇ ਕੁਲਵਿੰਦਰ ਭਾਜੀ ਬੀਜੇਪੀ ਤੋਂ, ਆਪਣੇ ਐਸਸੀ ਮੋਰਚੇ ਤੋਂ, ਤੇ ਜਸ ਕਲਿਆਣ ਭਾਜੀ ਤੁਸੀਂ ਬੋਲੋ। ਮੋਨੂ ਭਾਜੀ 2 ਮਿੰਟ ਪਰਿਵਾਰ ਵਾਸਤੇ ਬੋਲੋ।
ਬਾਕੀ ਤੁਹਾਨੂੰ ਦੱਸ ਹੀ ਦਿੱਤਾ ਪ੍ਰਧਾਨ ਜੀ ਨੇ, ਕਿਉਂਕਿ ਆਪਾਂ ਪਰਿਵਾਰ ਨਾਲ ਜਿਹਨਾਂ ਦੇ ਬੱਚੇ ਗਏ ਆ ਆਪਾਂ ਸਹਿਮਤ ਆ ਨਾ, ਕਿਉਂਕਿ ਚਲੋ ਕਿਸੇ ਦਾ ਬੱਚਾ ਜਾਣਾ ਨਾ ਬਹੁਤ, ਚਲੋ ਸਾਡੇ ਵੀ ਬੱਚੇ ਆ ਨਾ, ਕਿਉਂਕਿ ਇਕੱਲੇ ਇਕੱਲੇ ਮੈਂ ਸੁਣਿਆ ਇਕੱਲੇ ਇਕੱਲੇ ਬੱਚੇ ਸੀ ਇਹਨਾਂ ਦੇ ਬੇਟੇ ਨਾ। ਚਲੋ ਆਪਾਂ ਪਰਿਵਾਰ ਦੇ ਨਾਲ ਵੀ ਆ, ਚਲੋ ਇਹ ਵੀ ਪਰਿਵਾਰ ਆਪਣਾ ਵਧੀਆ, ਕਿਉਂਕਿ ਦੋਸ਼ ਲੱਗ ਰਹੇ ਆ ਨਾ ਇਹਦੇ ਭਤੀਜੇ ਦੇ, ਬਿਸ਼ਨ ਜੀ ਦੇ, ਕਿਉਂਕਿ ਆਪਾਂ ਬਹੁਤ ਦੇਰ ਤੋਂ ਵਿਚਰ ਰਹੇ ਹਾਂ, ਸਾਨੂੰ ਕਰਨ ਦਾ ਵੀ ਪਤਾ, ਬਿਸ਼ਨ ਦਾ ਵੀ ਪਤਾ ਨਾ, ਕਿ ਚਲੋ ਬਾਕੀ ਪੁਲਿਸ ਡੂੰਘਾਈ ਨਾਲ ਜਾਂਚ ਕਰ ਰਹੀ ਆ, ਕਿ ਇਹ ਆ ਕਿ ਪ੍ਰੈਸ਼ਰ 'ਚ ਪੁਲਿਸ ਨਾ ਪਰਚਾ ਕਰੇ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਪੰਜਾਬ 'ਚ ਬਹੁਤ ਸਿਸਟਮ ਚੱਲਦਾ ਰਾਜਨੀਤਿਕ ਦਬਾਅ ਜੀ, ਬਸ ਉਹ ਨਾ ਹੋਵੇ। ਆਪਾਂ ਉਹ ਪਰਿਵਾਰ ਦੇ ਨਾਲ ਵੀ ਆ, ਚਲੋ ਇਹ ਪਰਿਵਾਰ ਦੇ ਨਾਲ ਆ, ਜੇ ਸਾਡੇ ਬੰਦੇ ਦੋਸ਼ੀ ਪਾਈ ਜਾਂਦੇ ਆ ਤੇ ਸਾਡੀ ਕੋਈ ਵੀ ਜਥੇਬੰਦੀ, ਜਿੰਨੇ ਵੀ ਸਾਡੇ ਅਹੁਦੇਦਾਰ ਆ, ਇਹਨਾਂ ਦੇ ਪਿੱਛੇ ਨਹੀਂ ਆਊਗੇ। ਸਹੀ ਕਹਿਣਾ ਜੀ ਸਾਡਾ।
ਤੇ ਬਾਕੀ ਠੀਕ ਬੋਲਣਾ ਭਾਈ ਜੱਸ ਜੀ, ਬੋਲੋ ਤੁਸੀਂ।
ਜੈ ਭੀਮ, ਜੈ ਭਾਰਤ ਜੀ। ਸੋ ਜੋ ਬੱਚਿਆਂ ਨੇ ਜਿਨ੍ਹਾਂ ਦੇ ਦੋਵਾਂ ਦੋਵਾਂ ਦੀ ਡੈਥ ਹੋਈ ਹੈ, ਉਹਨਾਂ ਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਮੈਂ ਆਪਣੇ ਵੱਲੋਂ ਜਿਹੜਾ ਦੁੱਖ ਪ੍ਰਗਟ ਕਰਦਾ, ਕਿਉਂਕਿ ਸਾਡੇ ਬੱਚਿਆਂ ਵਰਗੇ ਹੀ ਸੀਗੇ ਬੱਚੇ। ਅਤੇ ਜਿਸ ਤਰ੍ਹਾਂ ਸਾਰਿਆਂ ਨੇ ਦੱਸ ਹੀ ਦਿੱਤਾ, ਸਾਡੇ ਪ੍ਰਧਾਨ ਜੀ ਮੋਨੂ ਜੀ ਬੈਠੇ ਨੇ, ਬਿਸ਼ਨ ਜੀ ਨੇ ਵੀ ਸਾਰਾ ਦੱਸਿਆ ਡੂੰਘਾਈ ਦੇ ਨਾਲ ਤੁਹਾਨੂੰ ਸਾਰਾ, ਵੀ ਪੁਲਿਸ ਜਿਹੜੀ ਹੈ ਨਿਸ਼ਪਕਸ਼ ਜਾਂਚ ਕਰੇ, ਜਿਹੜਾ ਰੀਅਲ ਦੋਸ਼ੀ ਹੈਗਾ ਉਹਦੇ 'ਤੇ ਪੱਕਾ ਪਰਚਾ ਹੋਣਾ ਚਾਹੀਦਾ। ਜੇ accident ਕੇਸ ਹੈ ਤਾਂ ਵੀ ਪਤਾ ਲੱਗਣਾ ਚਾਹੀਦਾ, ਜੇ ਉਹਨਾਂ ਦਾ ਮਰਡਰ ਹੋਇਆ ਜਾਂ ਜਿਹਨੇ ਕਿਸੇ ਨੇ ਸਾਜ਼ਿਸ਼ ਦੇ ਤਹਿਤ ਜਾਂ ਜੋ ਵੀ ਕੀਤਾ, ਉਹ ਜਿਹੜਾ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ ਹੈ। ਅੰਡਰ ਪ੍ਰੈਸ਼ਰ ਆ ਕੇ ਕਿਸੇ ਤਰ੍ਹਾਂ ਦਾ ਕੋਈ ਪਰਚਾ ਜਿਹੜਾ ਨਜਾਇਜ਼ ਕਿਸੇ ਬੱਚੇ 'ਤੇ ਨਹੀਂ ਹੋਣਾ ਚਾਹੀਦਾ।
ਬਾਕੀ ਦੇਖੋ, ਜੇਕਰ ਅਸੀਂ ਚੋਰ